ਤੂੰ ਦੱਲਾ, ਤੂੰ ਦੋਗਲਾ, ਤੂੰ ਐਦਾਂ, ਤੂੰ ਓਦਾਂ, ਇਦਾਂ ਦੀਆਂ ਗੱਲਾਂ ਜਿਹੜੀਆਂ ਟ੍ਰਿਗਰਡ ਕਰਨ ਨੂੰ ਹੁੰਦੀਆਂ। ਸਾਰੀ ਦੁਨੀਆ ਨੇ ਫਿਰ ਭਾਂਡਾ ਇਹ ਭੰਨਣਾ ਸੀ, ਸਤਨਾਮ ਸਿੰਘ ਤਾਂ ਹੈ ਹੀ ਕਲੇਸ਼ੀ। ਆਪਣਾ ਜ਼ੋਰ ਦਿਖਾਲ ਕੇ ਉਹ ਟਰਾਲੀ ਦੇ ਵਿੱਚ ਗੜਾਸੇ ਮਾਰ ਕੇ, ਸਿੰਘਾਂ ਦੇ ਸੱਟਾਂ ਮਾਰ ਕੇ ਉਹ ਦੌੜ ਗਏ। ਫਿਰ ਪੁਲਿਸ ਆਉਂਦੀ ਆ, ਫਿਰ ਲਿਖ ਲੁੱਖ ਕੇ ਲੈ ਗਏ।
ਇਹਨਾਂ ਤੇ ਹਮਲਾ ਹੋਇਆ ਔਰ ਹਮਲਾ ਕਰਨ ਵਾਲੇ ਕੌਣ ਸੀ, ਉਹ ਵੀ ਸਿੰਘ ਹੀ ਦੱਸੇ ਜਾ ਰਹੇ ਸੀ। ਪਰ ਐਸੀ ਕੀ ਗੱਲਬਾਤ ਹੋਈ ਕਿ ਮੋਰਚੇ ਦੇ ਵਿੱਚ ਆ ਕੇ ਇਹਨਾਂ ਦੇ ਨਾਲ ਗਾਲੀ ਗਲੋਚ ਕਰਦੇ ਨੇ, ਹੱਥੋਂ ਪਾਈ ਕਰਦੇ ਨੇ?
ਤਿੰਨ ਸਿੰਘ ਆਉਂਦੇ ਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆ ਕੇ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਪੈਂਦੇ ਆ। ਇੱਕ ਨੂੰ ਅਸੀਂ ਪਛਾਣ ਲਿਆ ਵੀ ਇੱਕ ਇਹ ਜੱਗਾ ਸਿੰਘ ਹੀ ਹੈ ਜਿਹੜਾ ਆਪਾਂ ਨੂੰ ਗਾਲੀ ਗਲੋਚ ਕਰ ਰਹੇ ਆ। ਉਹ ਦੋ ਜਾਣੇ ਫਿਰ ਸਾਨੂੰ ਧੱਕੇ ਮਾਰਨ ਲੱਗ ਪਏ। 10-12 ਜਾਣੇ ਚੜ੍ਹ ਕੇ ਆਉਂਦੇ ਆ ਫਿਰ ਗੜਾਸੇ ਲੈ ਕੇ, ਤਲਵਾਰਾਂ ਲੈ ਕੇ। ਤਿੰਨਾਂ ਤੋਂ ਫਿਰ ਉਹ ਜਾਣੀ ਕਿ 8, 10, 12 ਜਾਣੇ ਉਹ ਆਉਂਦੇ ਆ। ਸੀਸੀਟੀਵੀ ਰਿਕਾਰਡਿੰਗਾਂ ਸਭ ਨੇ ਦੇਖੀਆਂ। ਜਿਹੜਾ ਉਹ ਇਲਜ਼ਾਮ ਲਾਉਂਦੇ ਆ, 9 ਸਾਲ ਪਹਿਲਾਂ ਸਾਡੇ ਬਾਬੇ ਬਹਾਦਰ ਸਿੰਘ ਦਾ ਕਤਲ ਹੋਇਆ, 9 ਸਾਲ ਪਹਿਲਾਂ। ਤੇ 9 ਸਾਲਾਂ ਦਾ ਸਤਨਾਮ ਕਿਹੜਾ ਕਿਸੇ ਡੁੱਡ 'ਚ ਵੜਿਆ ਹੋਇਆ?
ਜੇ ਸਤਨਾਮ ਸਿੰਘ ਨਾ ਉੱਤੇ ਟਰਾਲੀ ਦੇ ਵਿੱਚ ਵੜਦਾ ਤੇ ਸਿੰਘ ਉਹਨੂੰ ਨਾ ਅੰਦਰ ਕਰਦੇ, ਹੋ ਸਕਦਾ ਇਹਨੂੰ ਉਹ ਵੱਢ ਦਿੰਦੇ, ਕਤਲ ਕਰ ਦਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਇੱਕ ਸੁਨੇਹਾ ਚੈਨਲ ਤੇ ਮੈਂ Harjeet Kaur. ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚੇ ਹੋਏ ਹਾਂ। 2 ਸਾਲਾਂ ਤੋਂ ਲਗਾਤਾਰ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ ਔਰ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਸਤਨਾਮ ਸਿੰਘ ਖਾਲਸਾ ਜੀ ਮੌਜੂਦ ਹੈ। 2 ਸਾਲਾਂ ਤੋਂ ਮੋਰਚਾ ਚੱਲ ਰਿਹਾ ਸੀ। ਸਤਨਾਮ ਸਿੰਘ ਹੀ ਉਹੀ ਨੇ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਨੇ ਔਰ ਗੱਲਬਾਤ ਕਰਾਂਗੇ। ਪਿਛਲੇ 2 ਦਿਨ ਦੀ ਅਸੀਂ ਗੱਲ ਕਰੀਏ ਤਾਂ ਇਹਨਾਂ ਤੇ ਹਮਲਾ ਹੋਇਆ ਔਰ ਹਮਲਾ ਕਰਨ ਵਾਲੇ ਕੌਣ ਸੀ, ਉਹ ਵੀ ਸਿੰਘ ਹੀ ਦੱਸੇ ਜਾ ਰਹੇ ਸੀ। ਪਰ ਐਸੀ ਕੀ ਗੱਲਬਾਤ ਹੋਈ ਕਿ ਮੋਰਚੇ ਦੇ ਵਿੱਚ ਆ ਕੇ ਇਹਨਾਂ ਦੇ ਨਾਲ ਗਾਲੀ ਗਲੋਚ ਕਰਦੇ ਨੇ, ਹੱਥੋਂ ਪਾਈ ਕਰਦੇ ਨੇ? ਸਾਰੀ ਹੀ ਘਟਨਾ ਕਿਵੇਂ ਵਾਪਰਦੀ ਹੈ, ਅਸੀਂ ਸਤਨਾਮ ਸਿੰਘ ਜੀ ਤੋਂ ਹੀ ਜਾਣਾਂਗੇ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣੇ।
ਸਤਨਾਮ ਸਿੰਘ ਜੀ, ਕੀ ਗੱਲ ਹੋਈ ਸੀ ਜਿਹਦੇ ਕਰਕੇ ਇੱਕਦਮ ਹੀ ਆ ਕੇ ਤੁਹਾਡੇ ਨਾਲ ਸਿੰਘ ਗਾਲੀ ਗਲੋਚ ਕਰਨ ਲੱਗ ਜਾਂਦੇ ਨੇ?
ਅਸੀਂ ਦਰਬਾਰ ਦੇ ਵਿੱਚ ਸੀ ਭੈਣੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਤੇ ਉੱਥੇ ਸੰਗਤ ਸਿੰਘ ਐਵੇਂ ਆਏ ਹੋਏ ਸੀਗੇ। ਸਿੰਘਾਂ ਨਾਲ ਬਚਨ ਬਿਲਾਸ, ਗੁਰਮਤਿ ਦੀਆਂ ਵਿਚਾਰਾਂ, ਮੋਰਚੇ ਸੰਬੰਧਿਤ ਜਿਹੜੀਆਂ ਗੱਲਾਂ ਬਾਤਾਂ ਕਰਦੇ ਸੀਗੇ। ਤੇ ਐਨੇ ਨੂੰ ਤਿੰਨ ਸਿੰਘ ਆਉਂਦੇ ਆ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆ ਕੇ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਪੈਂਦੇ ਆ। ਠੀਕ ਆ, ਅਸੀਂ ਉਹਨਾਂ ਨੂੰ ਪ੍ਰੇਮ ਨਾਲ ਬੇਨਤੀ ਕਰਦੇ ਆ ਕਿ ਭਾਈ ਇਹ ਮਹਾਰਾਜ ਦਾ ਦਰਬਾਰ ਆ ਤੇ ਆਪਾਂ ਬਾਹਰ ਚੱਲ ਕੇ ਗੱਲ ਕਰ ਲੈਂਦੇ ਆ ਵੀ ਜੇ
ਪਹਿਚਾਨ ਹੈ ਉਹਨਾਂ ਦੀ ਵੀ ਸਿੰਘ ਹੈ ਕੌਣ ਸੀ ਉਹ?
ਉਹ ਸਾਡੇ ਨਾਲ ਰਿਹਾ ਇੰਨਾ ਕੁ ਬੁੱਢੇ ਦਲ ਦੇ ਵਿੱਚ, ਅਸੀਂ ਉਹਨੂੰ ਹੱਥੀਂ ਪਾਲਿਆ, ਤੇ ਜੱਗਾ ਸਿੰਘ ਤੇ ਬਾਕੀ ਸਵੱਦੀ ਸੁੱਖਾ ਸਿੰਘ, ਇਹ ਵੀ ਸਾਡਾ ਭਰਾ ਸਾਡੇ ਨਾਲ ਦਲ ਦੇ, ਅਸੀਂ ਇਹਨਾਂ ਦੇ ਕੋਲ ਭਰਤੀ ਹੋਏ ਸੀ, ਇਹ ਪਹਿਲਾਂ ਦੇ ਆ। ਤੇ ਇਹਨਾਂ ਨੇ ਅਸੀਂ ਇਕੱਠੇ ਜਿਹੜੇ ਰਹੇ, ਅਸੀਂ ਉਹਨਾਂ ਨੂੰ ਛੋਟਿਆਂ ਛੋਟਿਆਂ ਜਵਾਕਾਂ ਨੂੰ ਪਾਲਿਆ। ਤੇ ਉਹ ਇੱਕ ਨੂੰ ਅਸੀਂ ਪਛਾਣ ਲਿਆ ਵੀ ਇੱਕ ਇਹ ਜੱਗਾ ਸਿੰਘ ਹੀ ਹੈ ਜਿਹੜਾ ਆਪਾਂ ਨੂੰ ਗਾਲੀ ਗਲੋਚ ਕਰ ਰਹੇ ਆ। ਉਹ ਦੋ ਜਾਣੇ ਫਿਰ ਸਾਨੂੰ ਧੱਕੇ ਮਾਰਨ ਲੱਗ ਪਏ। ਅਸੀਂ ਉਹਨਾਂ ਨੂੰ ਪ੍ਰੇਮ ਨਾਲ ਬੇਨਤੀ ਕੀਤੀ ਵੀ ਗੁਰਮੁਖੋ ਦੇਖੋ, ਹੱਥ ਜੋੜ ਕੇ ਬੇਨਤੀ ਆ, ਇਸ ਮੋਰਚੇ ਦੇ ਵਿੱਚ ਆਪਣੀ ਸੇਵਾ ਲੱਗੀ ਆ, ਠੀਕ ਆ, ਵੀ ਹੁਣ ਸਾਡਾ ਤੁਹਾਡਾ ਪਰਸਨਲ ਤਾਂ ਕੋਈ ਮਸਲਾ ਨਹੀਂ ਹੈ, ਜਿਹੜਾ ਉਹ ਸਾਡੇ ਤੇ ਇਲਜ਼ਾਮ ਲਾਉਣ ਲੱਗ ਪਿਆ ਨਾ ਗਾਲਾਂ ਕੱਢਦੇ ਕੱਢਦੇ, ਜਿੱਲੇ ਪਹਿਲਾਂ ਉਹਨੇ ਸਾਨੂੰ ਪ੍ਰਗਟ ਕੀਤਾ ਵੀ ਇਹ ਲੜਨ, ਪਹਿਲਾਂ ਅਸੀਂ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ, ਉਹ ਗਾਲਾਂ ਕੱਢ ਰਹੇ ਆ। ਮੁੜ ਕੇ ਉਹ ਸਾਡੇ ਤੇ ਇਲਜ਼ਾਮ ਲਾਉਣ ਲੱਗ ਪਏ ਵੀ ਇਹ ਹੋਰ ਕਿਸੇ ਤਰੀਕੇ ਭੜਕੇ ਵੀ ਤੂੰ ਆਪਣੇ ਜਥੇਦਾਰ ਨੂੰ ਮਾਰਿਆ, ਤੂੰ ਦੱਲਾ, ਤੂੰ ਦੋਗਲਾ, ਤੂੰ ਐਦਾਂ, ਤੂੰ ਓਦਾਂ, ਇਦਾਂ ਦੀਆਂ ਗੱਲਾਂ ਜਿਹੜੀਆਂ ਟ੍ਰਿਗਰਡ ਕਰਨ ਨੂੰ ਹੁੰਦੀਆਂ, ਹਾਈਪਰ ਕਰਨ ਨੂੰ ਹੁੰਦੀਆਂ ਹੈ, ਸਾਈਕੋਲੋਜੀਕਲ ਵਾਰਫੇਅਰ ਆ ਇਹ ਇੱਕ, ਸਮਝ ਗਏ ਆਪਾਂ ਨਾ। ਸੋ ਬਸ ਅਸੀਂ ਤੁਹਾਨੂੰ ਮੋਟੇ ਮੋਟੀ ਗੱਲ ਇਹ ਸਮਝਾਉਣਾ ਚਾਹੁੰਦੇ ਆ, ਇਹ ਮੋਰਚੇ ਨੂੰ ਖਰਾਬ ਕਰਨ ਵਾਸਤੇ ਵੀ, ਕਿਉਂਕਿ ਜਿੱਦਾਂ ਦਾ ਆਪਣਾ ਸੁਭਾਅ ਆ, ਅਸੀਂ ਵੀ ਤਾਂ ਨਿਹੰਗ ਸਿੰਘ ਆ, ਅਸੀਂ ਵੀ ਸ਼ਸਤਰ ਚੱਕੀ ਫਿਰਦੇ ਆ, ਠੀਕ ਹੈ, ਅਸੀਂ ਵੀ ਤਾਂ ਸ਼ਸਤਰ ਚੱਕੀ ਫਿਰਦੇ ਆ।
ਬਿਲਕੁਲ,
ਫਿਰ ਸਾਨੂੰ ਆ ਕੇ ਕੋਈ ਸਾਡੇ ਸਾਹਮਣੇ ਖੜੋ ਕੇ ਗਾਲਾਂ ਕੱਢੂ, ਅਸੀਂ ਬਰਦਾਸ਼ਤ ਕਰ ਜਾਵਾਂਗੇ? ਇਹ ਸਬਰ ਦੀ ਇੰਤਹਾ। ਅਸੀਂ ਗੁਰੂ ਸਾਹਿਬ, ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗਾ ਕਾਰਜ ਹੋਇਆ ਇੱਕ ਇਹ। ਸਾਨੂੰ ਐ ਲੱਗਦਾ ਸੀ ਅਸੀਂ ਬਹੁਤ ਛੇਤੀ ਭੜਕ ਜਾਂਦੇ ਆ, ਪਰ ਮਹਾਰਾਜ ਨੇ ਸਬਰ ਵਾਲੀ ਜਿਹੜੀ ਦਾਤ ਵੀ ਬਖਸ਼ੀ ਨਾ, ਇਹ ਉਦਣ ਖੇੜੇ ਉਹ ਪ੍ਰਗਟ ਹੋਈ।
ਤੁਸੀਂ ਇਹ ਗੱਲ ਕਹੀ ਵੀ ਜੇ ਤੁਹਾਡੀ ਕੋਈ ਮੇਰੇ ਨਾਲ ਰੰਜਿਸ਼ ਹੈ ਜਾਂ ਕੋਈ ਗੱਲਬਾਤ ਹੈ ਤਾਂ ਆਪਾਂ ਮੋਰਚੇ ਤੋਂ ਬਾਹਰ ਜਾ ਕੇ ਕਰ ਲੈਂਦੇ ਹਾਂ, ਇੱਥੇ ਤੁਸੀਂ ਕੀ ਕਰਨ ਆਏ ਹੋ?
ਬਾਹਰ ਜਾ ਕੇ ਗੱਲ ਕਰ ਲੈਂਦੇ ਆ, ਪਰ ਉਹ ਨਹੀਂ ਹਟੇ।
ਜੀ।
ਐਨੇ ਟਾਈਮ ਨੂੰ ਅਸੀਂ ਉਹ ਤਿੰਨ ਜਾਣੇ ਆਏ ਪਹਿਲਾਂ, ਅਸੀਂ ਉੱਥੇ 20-15 ਜਾਣੇ ਤਾਂ ਅਸੀਂ ਉੱਦਾਂ ਆਏ ਆ, ਸਾਰੇ ਸਿੰਘ ਆਏ ਆ, ਭਰਾ ਜਿਹੜੇ ਦਲ ਅਸੀਂ ਰਹਿ ਰਹੇ ਆ ਬਾਬਾ ਫਤਿਹ ਸਿੰਘ ਕੇ ਜਥੇ ਸਿੰਘ, ਬਾਕੀ ਹੋਰ 5-7 ਉਧਰੋਂ ਇਕੱਠੇ ਹੋ ਗਏ।
ਸਿੰਘ ਇਕੱਠੇ। ਜੀ।
ਜਿੱਲੇ ਉਹਨੇ ਦੇਖਿਆ ਵੀ ਅਸੀਂ ਰਹਿ ਗਏ ਤਿੰਨ ਤੇ ਇਹ ਹੋ ਗਏ ਆ 15-20, ਉਹ ਤਿੰਨ ਜਾਣੇ ਤਾਂ ਫਿਰ ਗਾਲਾਂ ਕੱਢਦੇ ਕੱਢਦੇ ਮਾਵਾਂ ਭੈਣਾਂ ਦੀਆਂ ਖਿਸਕ ਗਏ।
ਅੱਛਾ ਜੀ।
ਐਨੇ ਟਾਈਮ ਨੂੰ ਸਾਡੇ ਸਿੰਘ ਸਾਰੇ ਹੀ, ਇਹ ਸਾਰੇ ਸਿੰਘ ਕਹਿੰਦੇ ਵੀ ਇਹ ਮਤਲਬ ਜਿਹੜੇ ਰੁੱਖ ਨਾਲ ਆਏ ਨੇ ਨਾ, ਗਾਲਾਂ ਕੱਢਦੇ ਚੱਲ ਗਏ, ਇਹ ਫੇਰ ਆਉਣਗੇ।
ਫੇਰ ਆਉਣਗੇ ਜੀ।
ਐਨੇ 15-20 ਮਿੰਟ ਦੀ ਗੱਲ ਹੁੰਦੀ ਆ, ਕੁਛ ਹੋਰ ਸਿੰਘ ਆ ਜਾਂਦੇ ਆ ਮਿਲਣ, ਅਸੀਂ ਉਹਨਾਂ ਨੂੰ ਲੈ ਕੇ ਟਰਾਲੀ 'ਚ ਵੜ ਜਾਂਦੇ ਆ, ਤੇ ਬਾਕੀ ਸਾਡੇ ਸਾਰੇ ਸਿੰਘ ਕੋਈ ਘੋੜਿਆਂ ਦੁਆਲੇ ਲੱਗ ਜਾਂਦਾ, ਕੋਈ ਕਿਸੇ ਪਾਸੇ, ਕੋਈ ਦੇਗ ਲਾਉਣ ਲੱਗ ਪੈਂਦਾ।
ਹਾਂ
ਤਾਂ ਐਨੇ ਟਾਈਮ ਨੂੰ ਉਹ ਮਤਲਬ 10-12 ਜਾਣੇ ਚੜ੍ਹ ਕੇ ਆਉਂਦੇ ਆ ਫਿਰ ਗੜਾਸੇ ਲੈ ਕੇ, ਤਲਵਾਰਾਂ ਲੈ ਕੇ। ਤਿੰਨਾਂ ਤੋਂ ਫਿਰ ਉਹ ਜਾਣੀ ਕਿ 8, 10, 12 ਜਾਣੇ ਉਹ ਆਉਂਦੇ ਆ। ਸੀਸੀਟੀਵੀ ਰਿਕਾਰਡਿੰਗਾਂ ਸਭ ਨੇ ਦੇਖੀਆਂ।
ਬਿਲਕੁਲ
ਹੋਰ ਜਿੰਨੇ ਮੋਰਚੇ ਦੇ ਵਿੱਚ ਸ਼ਮੂਲੀਅਤ ਬਜ਼ੁਰਗ ਨੇ ਉਹ ਸਾਰੇ ਆਏ, ਤੇ ਜਿੱਲੇ ਉਹ ਗੜਾਸਿਆਂ ਨਾਲ ਆ ਕੇ ਫਿਰ ਵਾਰ ਕਰਨ ਲੱਗੇ ਸਿੰਘਾਂ ਦੇ ਉੱਤੇ, ਟਰਾਲੀ ਦੇ ਉੱਤੇ। ਸਾਡੇ ਬਾਬਾ ਜੀ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਇਹਨਾਂ ਨੇ ਫਿਰ ਇਹ ਆਏ ਸੀ ਗੱਡੀ 'ਚ ਕਿਤੋਂ,
ਜੀ। ਮਤਲਬ ਆਉਂਦਿਆਂ ਹੀ ਬਾਅਦ ਚ ਸਿਰਫ ਹਮਲਾ ਹੀ ਕੀਤਾ ਉਹਨਾਂ ਨੇ।
ਉਹਨਾਂ ਨੇ ਆਉਂਦਿਆਂ ਉਹ ਤਾਂ ਫਿਰ ਆਏ ਹਮਲਾ ਕਰਨ ਸੀ ਨਾ, ਪਹਿਲਾਂ ਤਾਂ ਉਹ ਕਿਸਾਨ ਆਏ ਵੀ ਉਕਸਾਓ ਇਹਨਾਂ ਨੂੰ, ਫਿਰ ਉਹ ਦੂਜਾ ਉਹਨਾਂ ਕੋਲ ਹੱਥ ਕੰਡਾ ਇਹ ਸੀ ਵੀ ਹੁਣ ਇਹਨਾਂ ਤੇ ਖੁੱਲ੍ਹ ਕੇ ਵਾਰ ਕਰੋ, ਫੇਰ ਤਾਂ ਵਾਰ ਕਰਨਗੇ।
ਜੀ। ਹਾਂ।
ਪਰ ਗੁਰੂ ਨੂੰ ਕੁਝ ਹੋਰ ਮਨਜ਼ੂਰ ਸੀ। ਗੁਰੂ ਨੇ ਸਤਨਾਮ ਸਿੰਘ ਉਹਦੇ ਨਾਲ ਦੇ ਭਰਾ ਦਾਗੀ ਹੋਣ ਤੋਂ ਵੀ ਬਚਾ ਲਏ, ਆਹ ਮੋਰਚੇ ਵਾਲਿਆਂ ਤੋਂ ਵੀ ਬਚਾ ਲਏ।
ਬਿਲਕੁਲ। ਸਤਨਾਮ ਸਿੰਘ ਤੁਸੀਂ ਸ਼ਬਦ ਰੱਖਿਆ।
ਨਹੀਂ ਸਾਰੀ ਦੁਨੀਆ ਨੇ ਫਿਰ ਭਾਂਡਾ ਇਹ ਭੰਨਣਾ ਸੀ, ਸਤਨਾਮ ਸਿੰਘ ਤਾਂ ਹੈ ਹੀ ਕਲੇਸ਼ੀ।
ਬਿਲਕੁਲ, ਵੀ ਮੋਰਚਾ ਖਰਾਬ ਕਰ।
ਇੱਕ ਸਤਨਾਮ ਸਿੰਘ ਦਾ ਜਿੱਦਾਂ ਦਾ ਅਕਸ਼ ਸੰਗਤ ਦੇ ਵਿੱਚ ਨਹੀਂ ਬਣਾ ਦਿੱਤਾ ਨਾ ਜਾਣ ਬੁੱਝ ਕੇ, ਉਹ ਅਕਸ਼ ਵੀ ਧੋ ਦਿੱਤਾ ਕਿ ਸਤਨਾਮ ਸਿੰਘ ਇੰਨਾ ਹੋਛਾ ਨਹੀਂ ਹੈਗਾ।
ਕਿਤੇ ਤੁਹਾਡੀਆਂ ਵੀਡੀਓ ਜਿਹੜੀਆਂ ਤੁਸੀਂ ਪਾਉਂਦੇ ਹੋ, ਕਿਤੇ ਉਹਦੇ ਤੋਂ ਵੀ ਤਾਂ ਨਹੀਂ ਇਹਨਾਂ ਨੂੰ ਕੁਝ ਹੁੰਦਾ ਕਿ?
ਸਤਨਾਮ ਸਿੰਘ ਪੰਥ ਦੇ ਲਈ ਉਹ ਮਾਤਾ ਇਦਾਂ ਦਾ ਕੋਈ ਬਚਨ ਹੀ ਨਹੀਂ ਹੋਇਆ।
ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ।
ਜੀ।
ਇਦਾਂ ਦੀ ਜੇ ਕੋਈ ਗੱਲ ਹੋਵੇ, ਇਦਾਂ ਧਾੜਵੀਆਂ ਵਾਂਗੂ ਕੋਈ ਚੜ ਕੇ ਨਹੀਂ ਆਉਂਦਾ।
ਕਿੰਨਾ ਕੁ ਟਾਈਮ ਸੀ ਜਦੋਂ ਉਹ 10-12 ਆ ਕੇ ਸਿੱਧਾ ਹਮਲਾ ਕਰਦੇ?
2:30 2:45 ਵਜੇ ਦਾ ਸੀ। ਫਿਰ ਜਦੋਂ ਦੂਜਾ ਹਮਲਾ ਹੁੰਦਾ ਤਾਂ ਫਿਰ ਉਹ 3:45 ਇਦਾਂ, ਇਹ ਮਤਲਬ ਇੰਨਾ ਕੁ ਸਿਸਟਮ ਸੀ, 2:30 3, 4 ਕੁ ਵਜੇ ਦੀ ਵਿੱਚ ਦੇ, ਚਿੱਟਾ ਦਿਨ, ਐਡਾ ਸੂਰਜ ਚੜਿਆ ਹੋਇਆ ਸੀ।
ਤੇ ਕਿੰਨੇ ਸਿੰਘਾਂ ਦੇ ਤੁਹਾਡੇ ਵੀ ਜਿਹੜੀਆਂ ਸੱਟਾਂ ਲੱਗੀਆਂ ਹੈ?
ਸਾਡੇ ਸਿੰਘਾਂ ਦਾ ਇੱਕ ਦਾ ਮੋਢਾ ਫ੍ਰੈਕਚਰ ਹੋ ਗਿਆ, ਇੱਕ ਦੇ ਇੱਥੇ ਸੱਟਾਂ ਲੱਗ ਗਈਆਂ, ਉਹਨੇ ਕੋਈ ਮਾਰਿਆ ਕੁਛ ਤਿੱਖੀ ਚੀਜ਼। ਸਾਡੇ ਭੁਝੰਗੀ ਦੋ ਉਹਦੇ ਉਹਨਾਂ ਦੇ ਕੋਲ ਡਾਂਗਾਂ, ਗੜਾਸੇ, ਤਲਵਾਰਾਂ, 2 ਨੰਬਰ ਦਾ ਅਸਲਾ ਉਹਨਾਂ ਦੇ ਕੋਲ।
ਕੀ ਕੀ ਉਹਨਾਂ ਦੇ ਕੋਲ ਸੀ? ਜੀ।
2 ਨੰਬਰ ਦਾ ਅਸਲਾ ਉਹਨਾਂ ਨੇ ਡੱਬਾਂ ਦੇ ਨਾਲ, ਕੱਲੇ ਕੱਲੇ ਨੇ ਰਿਵਾਲਵਰ ਲਾਇਆ ਹੋਇਆ ਸੀ।
ਜੀ।
ਕੱਲੇ ਕੱਲੇ ਨੇ 2 ਨੰਬਰ ਦਾ ਅਸਲਾ ਚੱਕਿਆ ਹੋਇਆ ਸੀ।
ਔਰ ਉਹ ਸਿੰਘ ਆਏ ਕਿੱਥੋਂ ਸੀ?
ਉਹ ਇੱਕ ਤਾਂ ਇੱਥੇ ਦਲ ਉਤਰਿਆ ਹੋਇਆ ਰਕਬੇ ਵਾਲਿਆਂ ਦਾ, ਦੋ ਤਿੰਨ ਤਾਂ ਉਹ ਉਹਨਾਂ ਦੇ ਵਿੱਚੋਂ ਵੀ ਜਿਹੜਾ ਸਵੱਦੀ ਕਲਾਂ, ਉਹ ਉਹਨਾਂ ਦੇ ਵਿੱਚੋਂ ਉਹਨਾਂ ਦਾ ਨਾਮ ਲਿਆ ਜਾ ਰਿਹਾ।
ਜੀ।
ਠੀਕ ਆ, ਬਾਕੀ ਇੱਥੇ ਸੋਹਾਣਾ ਸਾਹਿਬ ਦੇ ਇਰਦ ਗਿਰਦ ਜਿਹੜੇ ਸੀਗੇ ਉਹ ਸੀਗੇ, ਬਾਕੀ ਸਾਰੇ ਇਦਾਂ ਹੀ ਇਹ ਗੁੰਡਿਆਂ ਦਾ ਗਰੋਹ ਆ, ਇਹ ਇਕੱਠੇ ਹੋ ਜਾਂਦੇ ਆ ਲੁੱਟਮਾਰ ਕਰਨ ਨੂੰ।
ਪ੍ਰਸ਼ਾਸਨ ਨੂੰ ਮੰਗ ਕਰਦੇ ਹੋ ਕੋਈ ਇਨਵੈਸਟੀਗੇਸ਼ਨ ਕਰਨ?
ਪ੍ਰਸ਼ਾਸਨ ਨੂੰ ਆ ਮੋਰਚੇ ਦੀ ਕਮੇਟੀ ਵਾਲਿਆਂ ਨੇ ਪਰਚਾ ਦੇ ਦਿੱਤਾ ਆ ਪ੍ਰਸ਼ਾਸਨ ਨੂੰ।
ਜੀ,
ਅਸੀਂ ਪ੍ਰਸ਼ਾਸਨ ਨੂੰ ਇਹ ਤਾਂ ਬੇਨਤੀ ਨਹੀਂ ਕਰਦੇ ਵੀ ਸਾਡੀ ਰਾਖੀ ਕਰੋ, ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਜਿਹੜੇ ਮੋਰਚੇ 'ਚ ਬਜ਼ੁਰਗ, ਮੋਰਚੇ ਦੇ ਵਿੱਚ ਹੋਰ ਕਿੰਨੀਆਂ ਕੀਮਤੀ ਜਾਨਾਂ ਆ, ਇਹਨਾਂ ਦੀ ਤਾਂ ਰਾਖੀ ਕਰ ਲਓ, ਇਹ ਪਰਜਾ ਤਾਂ ਤੁਹਾਡੀ ਆ।
ਬਿਲਕੁਲ। ਮੌਕੇ ਤੇ ਪੁਲਿਸ ਪਹੁੰਚਦੀ, ਉਹਨਾਂ ਨੂੰ ਫੜ ਕੇ ਲੈ ਕੇ ਜਾਂਦੀ ਹੈ?
ਹਾਂ, ਜਿਹੜੇ ਬਾਬਾ ਜੀ ਨੇ ਫੋਨ ਕੀਤਾ ਤਾਂ ਫੇਰ ਪੁਲਿਸ ਆ ਜਾਂਦੀ ਆ, ਫੜ ਕੇ ਨਹੀਂ ਲੈ ਕੇ ਗਈ, ਉਹ ਚਲ ਗਈ। ਆਪਣਾ ਜ਼ੋਰ ਦਿਖਾਲ ਕੇ ਉਹ ਟਰਾਲੀ ਦੇ ਵਿੱਚ ਗੜਾਸੇ ਮਾਰ ਕੇ, ਸਿੰਘਾਂ ਦੇ ਸੱਟਾਂ ਮਾਰ ਕੇ ਉਹ ਦੌੜ ਗਏ।
ਉਹ ਭੱਜ ਗਏ ਸੀ ਫਿਰ।
ਫੇਰ ਪੁਲਿਸ ਆਉਂਦੀ ਆ, ਫਿਰ ਲਿਖ ਲੁੱਖ ਕੇ ਲੈ ਗਏ। ਬਾਕੀ ਜਿਵੇਂ ਮਹਾਰਾਜ ਨੂੰ ਮਨਜ਼ੂਰ।
ਤੁਹਾਡੇ ਤੇ ਇਲਜ਼ਾਮ ਜਿਹੜੇ ਉਹ ਕੀ ਲਗਾ ਰਹੇ ਸੀ?
ਹਾਂਜੀ, ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਤੂੰ ਆਪਣਾ ਪਿਓ ਮਾਰਿਆ ਆ, ਇਹ ਇਲਜ਼ਾਮ ਲਾਉਂਦੇ ਸੀ ਟ੍ਰਿਗਰਡ ਹੋਣ ਵਾਸਤੇ।
ਜੀ।
ਇਹ ਟ੍ਰਿਗਰਡ ਪੁਆਇੰਟ ਹੁੰਦੇ ਹੁੰਦੇ ਨੇ ਕੁਛ, ਠੀਕ ਆ, ਸਾਈਕੋਲੋਜੀਕਲ ਬੰਦੇ ਨੂੰ ਉਲਝਾਉਣ ਵਾਸਤੇ ਇਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਆ। ਤੇ ਉਹ ਸਾਡੇ ਤੇ ਇਲਜ਼ਾਮ ਲਾਉਂਦੇ ਸੀ, ਉਹ ਸਾਰੇ ਪੰਥ ਨੂੰ ਪਤਾ ਆ ਕਿ ਕਿਹਨਾਂ ਨੇ ਮਾਰਿਆ। ਸਾਡੇ ਜਿਹੜਾ ਉਹ ਇਲਜ਼ਾਮ ਲਾਉਂਦੇ ਆ, 9 ਸਾਲ ਪਹਿਲਾਂ ਸਾਡੇ ਬਾਬੇ ਬਹਾਦਰ ਸਿੰਘ ਦਾ ਕਤਲ ਹੋਇਆ, 9 ਸਾਲ ਪਹਿਲਾਂ।
ਜੀ, 9 ਸਾਲ ਪਹਿਲਾਂ।
ਤੇ 9 ਸਾਲਾਂ ਦਾ ਸਤਨਾਮ ਕਿਹੜਾ ਕਿਸੇ ਡੁੱਡ 'ਚ ਵੜਿਆ ਹੋਇਆ? ਸਤਨਾਮ ਕੋਈ ਸੰਤ ਆ, ਸਾਧੂ ਆ, ਭੋਰਾ ਪੱਟਿਆ ਹੋਇਆ। ਸੰਗਤ 'ਚ ਵਿਚਰਦੇ ਆ, ਜੋੜ ਮੇਲਿਆਂ ਤੇ ਜਾਂਦੇ ਆ, ਬਾਹ ਬੁਲੰਦ ਤੁਰੇ ਫਿਰਦੇ ਆ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਭੈਣੇ।
ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਸਤਨਾਮ ਸਿੰਘ ਖਾਲਸਾ ਜੀ। ਜਿਵੇਂ ਇਹਨਾਂ ਤੇ ਹਮਲਾ ਹੁੰਦਾ ਆ, ਕਿਉਂਕਿ ਪੁਰਾਣੀ ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਕਿ ਰੰਜਿਸ਼ ਜਿਹੜੀ ਸੀਗੀ ਕਿ ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਸੀ ਕਿ ਉਹਨਾਂ ਨੇ ਬਾਬਾ ਬਹਾਦਰ ਸਿੰਘ ਜੀ ਨੂੰ ਮਾਰਿਆ। ਰਾਜ ਸਿੰਘ ਜੀ ਵੀ ਮੌਕੇ ਤੇ ਉਸ ਸਮੇਂ ਪੁਲਿਸ ਬੁਲਾ ਕੇ ਜਿਹੜੇ ਇਸ ਮਾਮਲੇ ਨੂੰ ਠੰਡਾ ਕਰਦੇ ਨੇ, ਤਾਂ ਉਹਨਾਂ ਸਿੰਘਾਂ ਨੂੰ ਵੀ ਇੱਥੋਂ ਭਜਾਉਂਦੇ ਨੇ ਜਿਹੜੇ ਹਮਲਾ ਕਰਨ ਆਉਂਦੇ ਨੇ। ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਕੀ ਕਹਿਣਾ ਚਾਹੋਗੇ ਸਾਰੇ ਵਰਤਾਰੇ ਨੂੰ, ਜਿਸ ਤਰੀਕੇ ਦੇ ਨਾਲ ਇੱਕਦਮ ਹੀ ਆ ਕੇ ਸਿੰਘਾਂ ਦੇ ਵੱਲੋਂ, ਦੇਖੋ ਉਹ ਵੀ ਸਿੰਘ ਨੇ ਤੇ ਇੱਧਰ ਵੀ ਸਿੰਘ ਸੀ, ਤੇ ਸਿੰਘਾਂ ਵੱਲੋਂ ਸਿੰਘਾਂ ਤੇ ਹਮਲਾ ਕੀਤਾ ਜਾਂਦਾ?
ਦੇਖੋ, ਇਹ ਬਹੁਤ ਨਿੰਦਣਯੋਗ ਘਟਨਾ ਜੇ ਇੱਥੇ ਆ ਕੇ ਮੋਰਚੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਬਿਲਕੁਲ। ਜੀ।
ਜੋ ਵੀ ਇੱਥੇ ਸ਼ਖਸ ਆਉਂਦਾ, ਚਲੋ ਇਹ ਸਾਡਾ ਸਿੰਘ ਨੇ ਭਾਈ ਸਤਨਾਮ ਸਿੰਘ ਹੋਣੀ, ਹੋਰ ਵੀ ਜੇ ਕੋਈ ਇੱਥੇ ਮੋਰਚੇ ਨੂੰ ਸਮਰਪਿਤ ਬੈਠਾ, ਜੇ ਕੋਈ ਉਹਦੇ ਤੇ ਆ ਕੇ ਬਾਹਰੋਂ ਵਾਰ ਕਰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜੀ, ਤੁਹਾਨੂੰ ਕੀ ਲੱਗਦਾ ਇਹ ਜਾਣ ਬੁੱਝ ਕੇ ਮੋਰਚੇ ਨੂੰ ਹੀ ਜਿਹੜਾ ਕੀ ਕਹਿ ਸਕਦੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ?
ਇਹੀ ਆ ਨਾ ਗੱਲ, 10-12 ਹਮਲਾਵਰ ਹੋ ਆ ਕੇ ਗਾਲਾਂ ਕੱਢਣਾ ਬਗੈਰ ਮਤਲਬ ਤੋਂ, ਇਹ ਮੋਰਚੇ ਨੂੰ ਖਰਾਬ ਕਰਨ ਦੀ। ਹੁਣ ਉਹ ਪੁਲਿਸ ਪ੍ਰਸ਼ਾਸਨ ਕੋਲ ਉਹਨਾਂ ਤੇ ਕਾਰਵਾਈ ਕਰਕੇ ਫੜੇ, ਉਹਨਾਂ ਨੂੰ ਪੁੱਛੇ ਵੀ ਕਿਹਨੇ ਭੇਜਿਆ ਉਹਨਾਂ ਨੂੰ। ਕਿਉਂ ਕਰਿਆ?
ਦੇਖੋ, ਪਹਿਲਾਂ ਕਿਸਾਨੀ ਅੰਦੋਲਨ ਵੀ ਚੱਕਿਆ ਗਿਆ, ਇੱਕ ਪਾਸੇ ਮੀਟਿੰਗ ਬੁਲਾਈ ਜਾਂਦੀ, ਦੂਜੇ ਪਾਸੇ
ਦੇਖੋ, ਵੱਡੀਆਂ ਸਾਜ਼ਿਸ਼ਾਂ ਨੇ ਮੋਰਚੇ ਨੂੰ ਖਰਾਬ ਕਰਨ ਵਾਸਤੇ, ਖਦੇੜਨ ਵਾਸਤੇ ਵੀ ਸਾਜ਼ਿਸ਼ ਹੋ ਸਕਦੀ ਹੈ ਕੋਈ ਨਾ ਕੋਈ। ਇਹ ਹੁਣ ਪੁਲਿਸ ਪ੍ਰਸ਼ਾਸਨ ਆ ਜਿਹੜਾ ਹੈਗਾ, ਉਹ ਸਾਰਾ ਕੱਢ ਸਕਦਾ ਵੀ ਕਿੱਥੋਂ ਆਏ ਨੇ, ਕੀ ਕਰਦੇ ਨੇ, ਕੀ ਮਨਸ਼ਾ ਸੀ ਉਹਨਾਂ ਦੀ।
ਤੁਸੀਂ ਕੋਈ ਮੰਗ ਕਰਦੇ ਹੋ ਫਿਰ ਪੁਲਿਸ ਪ੍ਰਸ਼ਾਸਨ ਨੂੰ ਭਈ ਮੋਰਚੇ ਦੀ ਵੀ ਰਾਖੀ ਹੋਣੀ ਚਾਹੀਦੀ ਆ?
ਤੇ ਮੰਗ ਤਾਂ ਅਸੀਂ ਇਹੀ ਕਰਦੇ ਹਾਂ, ਜਿਹੜੇ ਇਹੋ ਜਿਹੇ ਕੋਈ ਮੋਰਚੇ ਤੇ ਹਮਲਾਵਰ ਹੁੰਦੇ ਨੇ, ਉਹਨਾਂ ਨੂੰ ਸਖਤ ਸਜ਼ਾ ਕਰਨੀ ਚਾਹੀਦੀ ਹੈ ਤੇ
ਸੀਸੀਟੀਵੀ ਕੈਮਰੇ ਦੇ ਵਿੱਚ ਤਾਂ ਸਾਰੇ ਹੀ ਆ ਗਏ ਹੋਣੇ ਆ, ਫੜੇ ਜਾਣੇ ਚਾਹੀਦੇ ਆ ਫਿਰ।
ਹਾਂ, ਸਾਰਾ ਕੁਝ ਹੀ ਆ। ਦੇਖੋ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਆ ਕੇ ਮੋਰਚੇ ਨੂੰ ਖਰਾਬ ਕਰਨਾ ਚਾਹੁੰਦੇ ਆ ਇੱਥੇ। ਜੇ ਸਤਨਾਮ ਸਿੰਘ ਨਾ ਉੱਥੇ ਟਰਾਲੀ ਦੇ ਵਿੱਚ ਵੜਦਾ ਤੇ ਸਿੰਘ ਉਹਨੂੰ ਨਾ ਅੰਦਰ ਕਰਦੇ, ਹੋ ਸਕਦਾ ਇਹਨੂੰ ਉਹ ਵੱਢ ਦਿੰਦੇ, ਕਤਲ ਕਰ ਦਿੰਦੇ। ਜੇ ਕੋਈ ਇੱਥੇ ਇਹ ਜਾਣਾ ਹੋਣੀ ਘਟਨਾ ਵਾਪਰ ਜਾਂਦੀ, ਮੋਰਚਾ ਉਹੀ ਗੱਲ ਆ ਨਾ, ਇਹੋ ਜਿਹੇ ਲੋਕ ਆ ਕੇ ਮੋਰਚੇ ਨੂੰ ਜਿਹੜਾ ਹੈ ਖਰਾਬ ਕਰਦੇ ਨੇ, ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਅਸੀਂ ਸੁਚੇਤ ਬੈਠੇ ਹਾਂ, ਹੁਣ ਗਾਹਾਂ ਨੂੰ ਇਹੋ ਜਿਹੀ ਕੋਈ ਹੁਣ ਕਰਨਾ।
ਫਿਰ ਤਾਂ ਮੋਰਚਾ ਚੁਕਾਉਣਾ ਵੀ ਸੌਖਾ ਸੀ। ਤੁਹਾਨੂੰ ਕਦੋਂ ਪਤਾ ਲੱਗਾ ਫਿਰ ਵੀ ਇਦਾਂ ਹਮਲਾ ਜਿਹੜਾ ਹੋਇਆ?
ਮੈਂ ਤਾਂ ਦੇਖੋ ਆਪਾਂ ਇਕੱਠੇ ਹੀ ਸੀਗੇ, ਉੱਥੋਂ ਆਪਾਂ ਆਏ ਆ ਆਪਣੇ ਸੰਢੌਰਾ ਸਾਹਿਬ ਤੋਂ, ਬਸ ਗੱਡੀ ਆ ਕੇ ਖੜਾਈ ਹੋਈ ਆ। ਜਦੋਂ ਇੱਥੇ ਆ ਕੇ ਉਹ ਚੱਲ ਰਿਹਾ ਸੀ ਕਾਰ, ਫਿਰ ਮੈਂ ਉੱਥੇ ਜਦੀ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਿਆ ਵੀ ਇੱਕਣ ਕਰਕੇ ਕੁਛ ਇੱਥੇ ਹਮਲਾਵਰ ਨੇ ਆਏ, ਕਿਰਪਾਨਾਂ ਵੀ ਉਹਨਾਂ ਕੋਲ ਬਹੁਤ ਕੁਛ ਆ, ਵੀ ਪਤਾ ਨਹੀਂ ਕੀ ਗੱਲਬਾਤ ਆ, ਇਹ ਅਸੀਂ ਨਹੀਂ ਦੇਖਿਆ। ਤੇ ਆਓ ਫਿਰ ਉਹਨਾਂ ਨੇ ਆਪ ਜਦ ਨੂੰ ਫਿਰ 10-20 ਮਿੰਟ ਪਾਉਂਦੇ ਰਹੇ ਖਬਰ।
ਤੁਹਾਨੂੰ ਕੋਈ ਸਤਨਾਮ ਸਿੰਘ ਦੀ ਗਲਤੀ ਤਾਂ ਨਹੀਂ ਲੱਗੀ ਕਿ ਇਹਦੇ ਵੱਲੋਂ ਵੀ ਕੋਈ ਅੱਗੇ ਐਕਸ਼ਨ ਕਰ ਦਿੱਤਾ ਹੋਵੇ, ਜਿਵੇਂ ਉਹ ਗਾਲੀ ਗਲੋਚ ਕਰ ਰਹੇ ਸੀ, ਹਮਲਾ ਕਰ ਰਹੇ ਸੀ?
ਦੇਖੋ, ਜਿਵੇਂ ਹੁਣ ਦੱਸਦਾ, ਅਸੀਂ ਤਾਂ ਉੱਥੇ ਗਏ ਨਹੀਂ ਹੈਗੇ।
ਜੀ।
ਜੇ ਇਹਦੀ ਕੋਈ ਗਲਤੀ ਹੁੰਦੀ ਫਿਰ ਜੇ ਇਹ ਬਰਾਬਰ ਮਾਰਦਾ ਉਹਨਾਂ ਦੇ, ਫਿਰ ਤਾਂ ਉਹ ਥੋੜ੍ਹਾ ਜਾਂਦੇ ਸੀਗੇ। ਪਰ ਇਹਨਾਂ ਨੇ ਇਹਨੇ ਸੰਜਮ ਦੇ ਵਿੱਚ ਰਹੇ ਮੋਰਚੇ ਤੇ, ਇਹਨੇ ਸੋਚਿਆ ਵੀ ਮੋਰਚਾ ਖਰਾਬ ਹੋ ਜੂ, ਤਾਂ ਇਹਨਾਂ ਨੇ ਸੰਜਮ ਦੇ ਵਿੱਚ ਰਹਿ ਕੇ ਜਿਹੜਾ ਇਹਨਾਂ ਨੇ ਆਪਦੇ ਜਿਹੜੇ ਬੰਦਿਆਂ ਦੇ ਸੱਟਾਂ ਵੀ ਲੱਗੀਆਂ ਇਹਨਾਂ ਦੇ, ਪਰ ਉਹਨਾਂ ਨੇ ਨਾ ਸੋਚਿਆ ਵੀ ਮੋਰਚਾ ਲੱਗਿਆ ਹੋਇਆ।
ਪਰ ਸੱਟਾਂ ਖਾ ਲਈਆਂ,
ਚਲੋ ਜੇ ਇਹਨਾਂ ਦੀ ਕੋਈ ਰੰਜਿਸ਼ ਆ, ਮੋਰਚੇ ਤੋਂ ਬਾਹਰ ਕੱਢ ਦੇ। ਪਹਿਲਾਂ ਵੀ ਸਤਨਾਮ ਸਿੰਘ ਆ ਉੱਥੇ ਰਹਿੰਦਾ ਹੀ ਆ, ਉੱਥੇ ਜਾਂਦੇ ਆਪਦੇ ਉੱਥੇ ਰਹਿੰਦੇ ਹੀ ਆ, ਕਈ ਸਾਲਾਂ ਉੱਥੇ ਜਾਂ ਕੇ ਫੜਦੇ ਉਹਨੂੰ। ਇਹ ਮੋਰਚੇ 'ਚ ਜੇ ਆ ਗਿਆ, ਮੋਰਚੇ 'ਚ ਆ ਕੇ ਉਹ ਮੋਰਚੇ ਨੂੰ ਖਰਾਬ ਕਰਨ ਵਾਸਤੇ ਆਏ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਸਖਤ ਕਾਰਵਾਈ ਹੋਵੇ। ਅਸੀਂ ਬਖਸ਼ਾਂਗੇ ਨਹੀਂ ਜੇ ਕੋਈ ਗਾਹਾਂ ਨੂੰ ਆ ਗਿਆ।
ਬਿਲਕੁਲ, ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਰਾਜਾ ਰਾਜ ਸਿੰਘ ਜੀ, ਅਰਬਾ ਖਰਬਾ ਤਰਨਾ ਦਲ ਤੇ 2 ਸਾਲਾਂ ਤੋਂ ਲਗਾਤਾਰ ਮੋਰਚੇ 'ਚ ਡਟੇ ਹੋਏ ਨੇ। ਜਦੋਂ ਵੀ ਕੋਈ ਮੋਰਚੇ 'ਚ ਕੋਈ ਵੀ ਐਕਸ਼ਨ ਜਿਹੜਾ ਦੇਣਾ ਹੁੰਦਾ ਜਾਂ ਕੁਝ ਵੀ ਹੁੰਦਾ ਤੇ ਬਾਬਾ ਜੀ ਆਪ ਵੀ ਨਾਲ ਜਾਂਦੇ ਨੇ। ਤੇ ਦੇਖੋ ਹੁਣ ਇਹਨਾਂ ਦਾ ਕਹਿਣਾ ਕਿ ਸਤਨਾਮ ਸਿੰਘ ਜੀ ਨੇ ਵੀ ਬੜੀ ਹਲੀਮੀ ਦਿਖਾਈ ਆ, ਕਿਤੇ ਨਾ ਕਿਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਮੋਰਚੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਸਮੇਂ ਜਿਹੜਾ ਮਾਮਲਾ ਉਹ ਬਿਲਕੁਲ ਸ਼ਾਂਤ ਕਰ ਦਿੱਤਾ ਗਿਆ, ਕਿਉਂਕਿ ਜਿਹੜੇ ਭੱਜ ਗਏ ਸੀ ਉਹਨਾਂ ਤੇ ਵੀ ਪੁਲਿਸ ਵੱਲੋਂ ਕਾਰਵਾਈ ਕਰਨ ਲਈ ਜਿਹੜੀ ਮੰਗ ਕੀਤੀ ਜਾ ਰਹੀ ਹੈ। ਕਿ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।